ਇਹ ਜ਼ਮੀਨ ਐ ਤਾਂ ਨਹੀਂ ਬਾਈ ਜਾਣ ਦੇਵਾਂਗੇ ਭਗਵੰਤ ਸਿਆਂ। ਜੇ ਤੂੰ ਜ਼ਮੀਨ ਖੋਹ ਗਿਆ ਭਗਵੰਤ ਸਿਆਂ, ਫਿਰ ਤੂੰ ਦੁਨੀਆ ਦਾ ਪਹਿਲਾ ਬੰਦਾ ਹੋਵੇਂਗਾ ਜਿਹੜਾ ਤੂੰ ਲੋਕਾਂ ਨੂੰ ਦਬਾ ਕੇ, ਲੋਕਾਂ ਨੂੰ ਲਤੜ ਕੇ ਇਹ ਪੰਜਾਬ ਦੀ ਧਰਤੀ ਤੇ ਕਬਜ਼ ਹੋਏਗਾ। ਫਿਰ ਤੂੰ ਸਿਕੰਦਰ ਬਾਦਸ਼ਾਹ ਵਰਗਾ ਤੋਂ ਵੀ ਵੱਡਾ ਹੋਏਗਾ, ਮੁਗਲਾਂ ਤੋਂ ਵੀ ਵੱਡਾ ਹੋਏਗਾ, ਅੰਗਰੇਜ਼ਾਂ ਤੋਂ ਵੀ ਵੱਡਾ ਹੋਏਗਾ ਭਗਵੰਤ ਸਿਆਂ।
ਕਹਿੰਦੇ ਪਲਾਟ ਦੇਣਾ ਕਰੋੜਾਂ ਰੁਪਏ ਦੀ ਕੀਮਤ।
ਪਲਾਟ ਖਾਣਾ ਹੈ, ਪਲਾਟ ਤੇ ਦੰਦੀਆਂ ਵੱਢਣਗੇ। ਪਹਿਲੀ ਗੱਲ ਤਾਂ ਭਗਵੰਤ ਮਾਨ ਨੂੰ ਅਸੀਂ ਪੁੱਛਣਾ ਚਾਹੁੰਦੇ ਆ, ਸਾਡੀ ਜ਼ਮੀਨ, ਸਾਡੀ ਜ਼ਮੀਨ ਦੇ ਵਿੱਚ ਤੂੰ ਆਂਹਦਾ ਮੈਂ ਘਰ ਪਾ ਕੇ ਦੇਊਂ, ਜੇ ਲੋੜ ਹੋਊਗੀ ਅਸੀਂ ਤੈਨੂੰ ਪੁੱਛ ਕੇ ਘਰ ਪਾਉਣਾ ਓਏ। ਇਹ ਆਂਹਦਾ ਕੁਛ ਕੁ ਲੋਕ ਕਿਸਾਨਾਂ ਨੂੰ ਗੁੰਮਰਾਹ ਕਰ ਰਹੇ ਨੇ ਤੇ ਤੂੰ ਭਾਈ ਵਿੱਚ ਆ ਕੇ ਤੂੰ ਗੁੰਮਰਾਹ ਕਰ ਲਾ। ਅਸੀਂ ਤਾਂ ਆਹ ਖੜੇ ਲੋਕਾਂ ਦੇ ਵਿੱਚ ਹੋਕਾ ਦੇ ਰਹੇ ਆ, ਲਾਈਨਾਂ ਦੇ ਵਿੱਚ ਟਰੈਕਟਰਾਂ ਦੀ ਲਾਈਨ ਨਹੀਂ ਟੁੱਟਦੀ ਕਿਲੋਮੀਟਰਾਂ ਤੱਕ, ਵੱਖ-ਵੱਖ ਕਾਫਲੇ ਤੁਰੇ ਹੋਏ ਨੇ। ਇਹਨਾਂ ਦੇ ਦਿਮਾਗ 'ਚ ਨੁਕਸ ਹੈ ਲੋਕਾਂ ਦੇ, ਤੂੰ ਆ ਕੇ ਗੁੰਮਰਾਹ ਕਰ ਲਾ। ਇਹ ਐਡਾ ਸੌਖਾ ਕੰਮ ਨਹੀਂ ਵੀ ਇਹ ਧਰਤੀ ਤੇ ਆ ਕੇ ਤੁਸੀਂ ਕਾਨੂੰਨ ਲਾਗੂ ਕਰ ਜਾਓਗੇ ਤੇ ਇਹ ਧਰਤੀ ਖੋਹ ਲਓਗੇ, ਇਹ ਥੁੱਕ ਕੇ ਚੱਟਣਾ ਪਊਗਾ। ਮੋਟਰਾਂ ਤੇ ਜਾ ਕੇ ਨਾਟਕ ਕਰ ਰਿਹਾ ਹੁਣ ਵੀ ਇਹਨੂੰ ਪਤਾ ਪਿੰਡਾਂ ਦੇ ਵਿੱਚ ਮੇਰੇ ਬੋਰਡ ਲੱਗ ਗਏ ਨੇ ਆਮ ਆਦਮੀ ਪਾਰਟੀ ਦੇ, ਇਹਨਾਂ ਨੂੰ ਆਏਂ ਆ ਸਾਨੂੰ ਲੋਕ ਗਲੀਆਂ ਵਿੱਚ ਦੀ ਭਜਾਉਣਗੇ। ਪਿਛਲੇ ਚੁਟਕਲੇ ਸੁਣਾਈ ਆਉਣਾ 3.5 ਸਾਲ ਦਾ ਵੀ ਉਹਨਾਂ ਨੇ ਆਹ ਨਹੀਂ ਕੀਤਾ, ਉਹਨਾਂ ਨੇ ਉਹ ਨਹੀਂ ਕੀਤਾ। ਲੋਕਾਂ ਨੇ ਤੈਨੂੰ ਮੌਕਾ ਦਿੱਤਾ ਤੇ ਤੂੰ ਆਹ ਨੀਤੀ ਪਾਲਿਸੀ ਲੈ ਕੇ ਆਇਆ। ਜ਼ਮੀਨ ਸਾਨੂੰ ਵਿਰਾਸਤ 'ਚ ਮਿਲੀ ਹੈ, ਸਾਡੇ ਪਿਓ, ਦਾਦੇ, ਪੜਦਾਦੇ, ਤੜਦਾਦੇ, ਪੀੜ੍ਹੀ ਦਰ ਪੀੜ੍ਹੀ ਅਸੀਂ ਜ਼ਮੀਨ ਤੋਂ ਰੋਟੀ ਖਾ ਰਹੇ ਹਾਂ ਤੇ ਸਾਡੀਆਂ ਪੀੜ੍ਹੀਆਂ ਕੀ ਕਰਨਗੀਆਂ? ਇਹ ਤਾਂ ਸਾਡੀਆਂ ਪੀੜ੍ਹੀਆਂ ਨੂੰ ਖਤਮ ਕਰ ਰਹੇ ਐ।
ਤਾਂ ਕਬਜ਼ਾ ਕਰਨ ਆਉਂਦੇ ਨੇ ਤਾਂ ਕੀ ਵਾਪਰ ਸਕਦਾ ਜਾਂ ਕੀ ਮਾਹੌਲ ਹੈ ਪਿੰਡਾਂ ਦਾ?
ਭੁੱਖੇ ਮਰਨ ਨਾਲੋਂ ਤੇ ਗੋਲੀ ਖਾਧੀ ਚੰਗੀ ਹੈ। ਇੱਜ਼ਤ ਦੀ ਮੌਤ ਮਰਨਾ ਪਸੰਦ ਕਰਾਂਗੇ, ਪਰ ਇਹ ਜ਼ਮੀਨਾਂ ਨਹੀਂ ਜਾਣ ਦੇਵਾਂਗੇ। ਲੋਕਾਂ ਨੂੰ ਆਂਹਦੇ ਆ, ਉੱਠ ਕੇ ਖੜੇ ਹੋ ਜਾਓ, ਝੰਡੇ ਦੇ ਵਿੱਚ ਡੰਡਾ ਚੱਕ ਲਓ, ਮੈਦਾਨ ਦੇ ਵਿੱਚ ਆ ਜਾਓ, ਜੇ ਜ਼ਮੀਨਾਂ ਬਚਾਉਣੀਆਂ।